ਲੋ ਬਾਈ, ਪਹੁੰਚੇ ਵੀ ਆ ਕ੍ਰੈਸ਼ਰ ਪਰ, ਚੱਲ ਰਿਹਾ ਕੰਮ, ਗੇੜਾ ਭਰਨ ਰੇਤੇ ਦਾ ਤੇ ਛੇਵਾਂ ਗੇੜਾ ਚੱਲਿਆ ਜੀ ਇਹ ਆਪਣਾ। ਚਲੋ ਬਾਈ, ਮੌਸਮ ਵੀ ਅੱਜ ਬਾਰਿਸ਼ ਹੋ ਰਹੀ ਆ, ਦੇਖੋ ਬਾਰਿਸ਼ ਦੇ ਵਿੱਚੇ ਕੰਮ ਚੱਕੇ ਹੋਏ, ਮਿਸਤਰੀਆਂ ਦਾ ਕੰਮ ਨਾ ਖੜੇ। ਤੇ ਹੁਣ ਆਉਣੀ ਆ ਬਾਈ ਮਸ਼ੀਨ ਉਧਰ ਤੇ ਲੋਡਰ, ਉਹ ਗੱਡੀਆਂ ਭਰ ਹੋ ਰਹੀਆਂ ਮੱਲਾ ਦੀ ਉੱਥੇ। ਉਹ ਆ ਬਾਈ, ਉਹ ਲੱਗਿਆ ਵਾ, ਉਹ ਦੇਖੋ ਉਹ ਚੱਲ ਰਿਹਾ ਉੱਪਰ, ਕਨਵੇਅਰ ਵੀ ਸਾਰੀ ਚੱਲ ਰਹੇ ਆ ਪੂਰੇ ਮਾਰੋ ਮਾਰ ਹੈ ਨਾ। ਚਲੋ ਕੰਮ ਚੱਲੀ ਜਾਣਾ ਬਾਈ ਇੱਕਣਾ ਹੀ। ਬਾਕੀ ਮੌਸਮ ਤੁਸੀਂ ਦੇਖ ਲਓ ਤੇ ਆਪਾਂ ਸਰਸੇ 'ਚ ਖੜੇ ਆ, ਉਹ ਚੱਲ ਰਿਹਾ ਬਾਈ ਉੱਪਰ ਲੋਡਰ। ਬਾਕੀ ਮੁੰਸ਼ੀ ਵੀਰ ਨੂੰ ਫੋਨ ਕਰਤਾ ਆਉਂਦਾ। ਤੇ ਬਾਕੀ ਬਾਈ 575 ਬਣਾ ਪਾਉਂਦਾ ਪੂਰਾ ਬਾਗੀਆਂ ਰੋਡ ਪਰ, ਗੱਡੀਆਂ ਦੇ ਬਰਾਬਰ ਆਈ ਜਾਂਦਾ। ਬਾਕੀ ਚੀਜ਼ ਆ ਬਾਈ ਇਹ ਤੇਲ ਪੱਖੋਂ ਵੀ ਊਂ ਵੀ ਚਲੋ ਬੜੇ ਟਰੈਕਟਰਾਂ ਦਾ ਤਾਂ ਮੁਕਾਬਲਾ ਕਰਦਾ ਨਹੀਂ, ਕਿਉਂਕਿ ਉਹ 60 HP 55 HP ਇਹ ਆ 42 HP, ਵੀ ਜ਼ਿਮੀਂਦਾਰ ਦੇ ਹੱਕ 'ਚ ਆ ਪੂਰਾ ਬਾਈ ਟਰੈਕਟਰ ਇਹ ਆਪਣੇ। ਜਿੰਨੀ ਕੁ ਆਪਣੇ ਕੋਲ ਜ਼ਮੀਨ ਆ, ਤੁਹਾਨੂੰ ਪਤਾ 3 ਕੁ ਕਿੱਲਿਆਂ ਦੇ ਕਰੀਬ ਜ਼ਮੀਨ ਆ ਆਪਣੇ ਕੋਲ, ਉਹਦੇ ਖਾਤਰ ਬਹੁਤ ਫਿੱਟ ਹੈ। ਚਲੋ ਬਾਕੀ ਦਵਾਉਣ ਵਾਲਾ ਬਾਬਾ ਨਾਨਕ ਆ ਬਾਈ। ਆਹ ਮਸ਼ੀਨ ਦਾ ਨਹੀਂ ਬਾਈ ਕੰਮ, ਇਹ ਤਾਂ ਪੱਟ ਪਟਈਏ ਖਾਤਰ ਰੱਖੀ ਵੀ ਹੈ। ਲਓ ਬਾਈ ਲੱਗ ਗਿਆ ਨੰਬਰ, ਅੱਜ ਮਾਲ ਵੀ ਜ਼ਿਆਦਾ ਲੈ ਕੇ ਜਾਣਾ, ਵੀ ਅੱਗੇ 200 ਫੁੱਟ ਲੈ ਕੇ ਜਾਂਦੇ ਆ, ਹੁਣ ਲੈ ਕੇ ਜਾਣਾ 250 ਫੁੱਟ। ਬਾਈ ਨੂੰ ਕਹਿ ਤਾ, ਇੱਧਰ ਮੁੰਸ਼ੀ ਬਾਈ ਖੜਾ। ਤੇ ਮੀਂਹ ਬਾਈ ਦੁਬਾਰਾ ਫੇਰ ਸ਼ੁਰੂ ਹੋ ਗਿਆ। ਚਲੋ ਦੇਖਣਾ ਬਾਈ, ਬਾਕੀ ਕਨਵੇਅਰ ਚੱਲ ਰਿਹਾ, ਤੁਸੀਂ ਦੇਖਿਆ ਬਾਰਿਸ਼ ਸ਼ੁਰੂ ਹੈ। ਉੱਚਾ ਉੱਚਾ ਪਾ ਦੇ ਬਾਈ, ਗਿੱਲਾ ਹੁੰਦਾ ਰੇਤਾ, ਪਾਣੀ ਚ ਆਉਂਦਾ ਜਾਈ ਜਾਂਦਾ। ਆਹ ਲਓ ਬਾਈ, ਇਹ ਮਸ਼ੀਨਰੀ ਦਾ ਕੰਮ ਹੈ, ਉਹ JCB ਦਾ ਦੇਖ ਲਓ ਗੱਲ ਨਹੀਂ ਬਣਦੀ। ਨਾਲੇ 4x4 ਆ ਕਹਿੰਦੇ ਵੀ ਪੂਰਾ ਮਾਰਦਾ ਜ਼ੋਰ। ਉਹ ਤੇ ਭੱਠਾ ਚੱਲਦਾ ਬਾਈ, ਆ ਗਿਆ ਟਰੇਸੀ ਵਾਲਾ ਬਾਈ। ਬਾਰਿਸ਼ ਅੱਜ ਚੱਲੂ ਸਾਰੀ ਦਿਹਾੜੀ ਹੈ ਨਾ, ਬੱਦਲ ਘੁਲ ਗਿਆ ਨਾ ਬਾਈ।
ਪੂਰਾ ਦਿਨ।
ਆਹ ਚੀਜ਼ ਤਾਂ 4x4 ਝੋਟਾ ਹੈ ਨਾ, ਹੈਂ JCB ਘੱਟ ਭਰਦੀ ਹੈ ਨਾ।
ਹਾਂ ਵੀਰੇ, ਘੱਟ ਭਰ ਦੂ ਬਾਹਰ ਦੂਜੀ
ਹਾਂ ਇਹ ਚੀਜ਼ ਤਗੜੀ ਹੈ, ਹੋਰ ਪੈ ਜਾਣਾ ਵਿੱਚ ਮਾਲ ਹਾਲੇ ਕਹਿੰਦਾ।
ਦੁਬਾਰਾ ਦੁਬਾਰਾ।
ਆਹ ਚੱਲਦਾ ਬਾਈ ਕਨਵੇਅਰ, ਉਰੇ ਤੇ ਮਿੱਟੀ ਚੱਕ ਕੇ ਗਿਰੀ ਜਾਂਦੀ ਆ। ਲੋ ਬਾਈ, ਹੋ ਗਿਆ ਕੰਮ ਓਕੇ। ਖਤਰਨਾਕ ਰਸਤੇ। ਪਾਣੀ ਆਈ। ਲੋ ਬਾਈ, ਪਹੁੰਚ ਗਏ ਘਰ ਤੇ ਬਾਈ ਨੇ ਇੱਥੇ ਤੇ ਟਰਾਲੀ ਪਵਾ ਕੇ ਜੋੜੀ ਤੋਰਿਆ, ਇੱਥੇ ਹੀ ਫੇਰ ਬੈਠਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਦੇਖ ਇੱਥੇ ਦੀ ਟਰਾਲੀ ਪਾ ਕੇ ਤੈਨੂੰ ਤੋਰਤਾ।
ਹਾਂ।
ਹੈ ਹੁਣ ਉਹਦੇ ਬਾਅਦ ਤੁਹਾਨੂੰ ਦੱਸਦਾ, ਫਿਰ ਉਹ ਅਸੀਂ ਲਿਆਏ ਗਲਗਲਾਂ ਤੋੜ ਕੇ। ਅੱਜ ਸਾਡੇ ਬਾਈ ਪਹੁੰਚ ਰਹੇ ਆ ਈਸੜੂ ਤੇ।
ਅੱਛਾ। ਹਾਂ।
ਉਹਨਾਂ ਨੇ ਅਰਜਨ ਦਾ ਸ਼ੱਕਰ ਲੈ ਕੇ ਆਉਣਾ ਦੋ ਥੈਲੇ ਭਰ ਕੇ।
ਠੀਕ ਆ, ਉਹਨੂੰ ਗਲਗਲਾਂ ਦੇਣੀਆਂ।
ਉਹ ਕਹਿੰਦਾ ਵੀ 12 ਵਜੇ ਤੱਕ ਆ ਜਾਣਾ।
ਉਹਨੂੰ ਗਲਗਲਾਂ ਦੇਣੀਆਂ।
ਉਹਨੂੰ ਗਲਗਲਾਂ ਦੇਣੀ ਹੈ।
ਹਾਂ।
ਫਿਰ ਗਲਗਲਾਂ ਵਾਲੇ ਨੂੰ ਫੋਨ ਕਰਿਆ, ਉਹ ਕਹਿੰਦਾ ਵੀ ਤੋੜ ਲਿਆ ਉੱਥੇ ਜਾ ਕੇ।
ਹਾਂ।
ਉਹ ਤੋੜ ਕੇ ਲਿਆਏ। ਜਦ ਮੋਟਰਸਾਈਕਲ ਚੱਕਣ ਲੱਗਿਆ, ਮੋਟਰਸਾਈਕਲ ਦੇ ਮੂਹਰਲੇ ਟਾਇਰ 'ਚ ਹਵਾ ਨਾ।
ਹਾਂ, ਉਹਨੂੰ ਪੈਂਚਰ ਲਵਾਇਆ।
ਉਹਨੂੰ ਪੈਂਚਰ ਲਵਾਇਆ, ਇੱਥੇ ਤੇ ਹਵਾ ਭਰ ਲੈ ਗਿਆ ਵਿੱਕੀ ਨਾਲ ਤੇ ਪੈਂਚਰ ਉੱਥੇ ਲਾ ਗਿਆ।
ਹਾਂ।
ਉਹਦੇ ਬਾਅਦ ਹੁਣ ਮੋਟਰਸਾਈਕਲ ਘਰਾਂ ਖੜਾ ਗਿਆ ਆ, ਉੱਥੇ ਜਾਨ ਮਾਲ ਦੇ ਕਮਰੇ 'ਚ ਹੀ ਬਿੰਗੇ ਟੇਢੇ ਹੁੰਦੇ ਤੇ ਬਹੁਤ ਮਿੰਟੀ 'ਚ, ਉੱਥੇ ਮਿੰਟੀ ਕਰਾਉਂਦੇ ਜਾਂਦੇ ਸੀ।
ਹੂੰ। ਹੂੰ।
ਅੱਜ ਮਿਸਤਰੀਆਂ ਦੀ ਛੁੱਟੀ ਕਰੀ ਆ, ਕਹਿੰਦਾ ਮੈਂ ਭਰਤੇ ਪਾਉਣਾ ਸਾਰਾ।
ਠੀਕ ਆ।
ਭਰਤ ਵਾਲੀ ਲੇਬਰ ਲਾਈ ਵੀ, ਹੁਣ ਭਰਤ ਵਾਲੀ ਲੇਬਰ ਕੋਲ ਤੇ ਸੈੱਟ ਜਾ ਕਰਕੇ ਗਰਮੀ ਇੱਕ ਬਹੁਤ ਆ, ਹੁਣ ਹਵਾ ਜਮਾਂ ਹੀ ਬੰਦ ਹੋਈ ਵੀ ਆ।
ਹੂੰ।
ਮੈਂ ਕਿਹਾ ਚੱਲ ਪੱਖੇ ਥੱਲੇ ਫੇਰ ਬਹਿੰਦੇ ਉਰੇ ਆ ਕੇ।
ਜਿੱਦਾਂ ਹੀ ਜਾਣੀ ਤੂੰ ਵੀ ਕੰਮ ਲੱਗਿਆ ਵਾ, ਮੈਂ ਗਿਆ।
ਕੰਮ ਵੀ ਲੱਗਿਆ ਵਾ। ਉਦੋਂ ਨੇਤਰ ਦਾ ਫੋਨ ਆ ਗਿਆ, ਕਹਿੰਦਾ ਵੀ ਆ ਜਾ ਉੱਥੇ ਟੂਰਨਾਮੈਂਟ ਹੈ।
ਹਾਂ।
ਮੈਂ ਕਿਹਾ ਵੀ ਹੁਣ ਮੇਰੇ ਕੋਲ ਬੰਦੇ ਮਿਲਣ ਆਏ ਤੇ ਕਹਿੰਦਾ ਫਿਰ 1 ਵਜੇ ਬਾਅਦ ਆ ਜੀ। ਹੁਣ 1 ਵਜੇ ਬਾਅਦ ਉੱਧਰ ਨੂੰ ਜਾਣਾ। ਹੁਣ ਮੈਂ ਬਾਈਆਂ ਨੂੰ ਉਡੀਕਦਾ ਇੱਥੇ ਬੈਠਾ।
ਠੀਕ ਆ। ਮਾਲ ਓਕੇ ਆ?
ਮਾਲ ਓਕੇ ਤੇਰਾ।
ਠੀਕ ਆ।
ਹਾਂ, ਕਿੰਨੇ 2-2.5 ਘੰਟੇ ਲੱਗ ਜਾਂਦੇ ਹੁਣ ਜਾਣੇ ਆਉਣ ਜਾ।
ਬਸ ਦੇਖ ਲੈ, ਜਿੱਦਾਂ ਹੀ ਗਿਆ ਵਾ, ਬਸ ਕਿਤੇ ਨਹੀਂ ਖੜਿਆ, ਲਦਾ ਕੇ ਮੁੜਿਆ ਆ।
ਆਹੋ ਬਾਈ, ਇੰਨਾ ਕੁ ਟਾਈਮ ਲੱਗੇ ਹੋਣਾ। ਮੈਂ ਕਹਿੰਦਾ ਹੁਣ ਇਹ 11:30 ਹੋ ਗਏ,
ਹਾਂ।
11:30 ਹੋ ਗਏ, 8 ਵਜੇ, 8 ਵਜੇ ਨਹੀਂ ਗਿਆ, 8 ਵਜੇ ਤੋਂ ਬਾਅਦ।
ਨਾ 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 ਨਾ, 8 ਵਜੇ ਤੇ ਲੇਟ ਗਿਆ। 9 ਵਜੇ ਲਾ ਲੈ।
ਹਾਂ, 9 ਵਜੇ, ਉਹੀ 2.5 ਘੰਟੇ ਲੱਗ ਗਏ।
2.5 ਘੰਟੇ, ਸਵਾ ਕੁ ਘੰਟਾ ਜਾਣ ਨੂੰ ਲੱਗਦਾ ਬਸ।
ਹਾਂ, ਸਵਾ ਘੰਟਾ ਜਾਣ ਲੱਗਦਾ, ਭਰਨੇ ਦਾ ਟਾਈਮ ਹੀ ਲੱਗਦਾ ਫਿਰ।
ਹੂੰ। ਚਲੋ, ਭਰਨ ਨੂੰ ਕੋਈ ਟਾਈਮ ਨਹੀਂ।
ਹਾਂ, ਕੈ ਕਿਲੋ ਜੇ ਪਾ ਦਿੰਦੇ ਹੋ?
ਭਰਨ ਇਹਦੇ 'ਚ ਪੈ ਜਾਂਦੇ ਆ 4 ਲੋਡਰ।
ਠੀਕ, ਯਾਨੀ ਉੱਥੇ ਖੜੀ ਆ ਮਸ਼ੀਨ।
ਹੂੰ। ਪਹਿਲਾਂ ਟਰਾਲੀ ਪੱਧਰੀ ਕਰਨੀ ਸਾਰੀ ਐਨ ਤੇਰੀ ਕਹੀ ਲੈ ਕੇ, ਮਾਲ ਤੂੰ ਮਾਲ ਜਿਹੜਾ ਪਤਾ ਏ ਮਿਣੀ ਵੀ ਉੱਪਰ ਪਾਉਣਾ ਫਿਰ ਲੋਡਰ ਨਾਲ।
ਠੀਕ ਠੀਕ ਠੀਕ
182 ਫੁੱਟ ਵਿੱਚ ਵਿੱਚ ਵੀ ਹੁੰਦੀ ਹੈ ਇਹ।
ਠੀਕ ਹੈ।
ਹੂੰ। ਚਲੋ, ਉਹ ਬੰਦੇ ਆ ਰਹੇ ਆ ਇੱਕ, ਕਿਆ ਕਰਦੇ ਆ ਉਹ ਵੀ ਘੁੰਮਦੇ ਫਿਰਦੇ ਆ।
ਹੂੰ।
ਹੈਂ, ਮੋਟਰਸਾਈਕਲ ਪਰ।
ਬਸ ਸਾਜਰੇ ਸਾਜਰੇ ਦੁਪਹਿਰੇ ਤੱਕ ਟਿਕ ਜਾਣਾ ਸਾਰਿਆਂ ਨੇ।
ਹਾਂ, ਕਿੱਧਰ ਘੁੰਮੀ ਜਾਂਦੇ ਆ?
ਸਿੰਧੂ ਪਰੇ ਨੂੰ ਦੇਖੀ ਜਾਂਦਾ, ਕਹਿੰਦਾ ਯਾਰ ਬੰਦਾ ਤੁਹਾਡਾ ਆਇਆ ਨਹੀਂ ਮੁੜ ਕੇ।
ਤੈਨੂੰ ਦੇਖੀ ਜਾਂਦੇ ਵੀ ਸਰਬਜੀਤ ਆਇਆ ਨਹੀਂ।
ਹੈ
ਕਾਹਤੇ ਇੱਧਰ ਨੂੰ ਆ ਗਿਆ ਤਾਂ?
ਮੈਂ ਤਾਂ ਹੀ ਕਿਹਾ, ਮੈਂ ਆਇਆ ਤਾਂ ਨਹੀਂ।
ਉਹ ਤਾਂ ਯਾਰ ਉਹਨੇ ਅਮਨੇ ਨੇ ਖੇਲੀ ਆ ਬਾਹਾਂ ਤੇ ਇੱਕ।
ਅੱਛਾ।
ਮੈਂ ਯਾਰ ਵੀ ਉਹ ਹਲੇ ਗਿਆ ਵਾ ਸਾਡਾ ਬੰਦਾ ਆਇਆ ਨਹੀਂ ਹੈਗਾ।
ਹੂੰ।
ਇਹ ਸਿੰਧੂ ਕਹਿੰਦਾ ਵੀ ਆਉਂਦਾ ਐ ਇਹਨੂੰ ਇੱਧਰ ਨੂੰ ਆ ਗਿਆ ਹੁਣ ਟਰੈਕਟਰ।
ਅੱਜ ਢੇਰੀ ਨਹੀਂ ਨਾ ਕਰਨਾ, ਜੇ ਢੇਰੀ ਕਰਨਾ ਫਿਰ ਮੈਂ ਟਰੈਕਟਰ ਐ ਨੂੰ ਸਿੱਧਾ ਲੈ ਕੇ ਆਉਂਦਾ। ਜੇ ਖੜਾਉਣਾ ਉਧਰ ਮੂੰਹ ਕਰਕੇ ਨੀ ਟਰੈਕਟਰ ਖੁੱਲਦਾ, ਟਰਾਲਾ ਮੂਹਰੇ ਨੂੰ।
ਆਏ ਤਾਂ ਦੇਖੀ ਜਾਂਦੀ ਕਹਿੰਦੀ ਵੀ ਸਿੰਧੂ ਬੈੱਡ ਕਰਕੇ ਕਿਉਂ ਨਹੀਂ ਹੁੰਦੀ ਹੈਗੀ।
ਹੂੰ।
ਬੈੱਡ ਕਰਕੇ ਨਹੀਂ ਪਤਾ।
ਹੂੰ।
ਜਿੰਨਾ ਪੈ ਗਿਆ, ਜਦ ਤੱਕ ਡੋਲਦਾ ਨਹੀਂ ਆਲਾ ਜਾਣਾ, ਜਦ ਤੱਕ ਹਟ ਡੋਲਦਾ ਪਾਉਣਾ ਫਿਰ।
ਹੂੰ।
ਇਹ ਦੋਂਦਾ ਵੀ ਨਹੀਂ ਹੈਗਾ, ਗਿੱਲਾ ਹੈ ਨਾ ਛੇਤੀ।
ਹਾਂ, ਗਿੱਲਾ ਸੈੱਟ ਹੋਇਆ ਵਾ ਨਾ।
ਗਿੱਲਾ ਹੋਣ ਕਰਕੇ ਆ।
ਇਹਨੂੰ ਕਿੰਨਾ ਫੁੱਟ ਮਾਲ ਹੋਣਾ ਜੀ?
1300 ਦਾ ਟਰਾਲਾ ਹੈ
ਹਾਂ।
ਹੈਗਾ ਬਾਈ, 350 ਫੁੱਟ ਮਾਰ।
ਚਲੋ ਠੀਕ ਆ ਬਾਈ।
ਇਹਨੂੰ ਕਿੰਨਾ ਵਜਨ ਹੋਊਗਾ?
ਵਜਨ ਤਾਂ ਦੱਸਦਾ ਟਰੈਕਟਰ ਸਰਸੇ ਚੋਂ ਪੂਰੀ ਲੀਲੜੀਆਂ ਕਢਾ ਕੇ ਹੀ ਕੱਢਦਾ ਹੇਠਾਂ ਰੇਤੇ ਚੋਂ।
ਵਜਨ ਇਹਦੇ 'ਚ ਜ਼ਿਆਦਾ ਹੈ।
ਇਹਨੂੰ ਤੇਲ ਹੋਊਗਾ ਚੜਦਾ ਉੱਥੇ।
ਹੈਂ, ਉੱਥੇ ਰੇਤਾ ਹੈ ਨਾ, ਹੇਠਾਂ ਪੱਥਰ ਹੈ, ਗੜਕੇ ਪਰ ਸਲਿੱਪ ਮਾਰਦਾ ਟਰੈਕਟਰ।
ਬੰਦ ਨਹੀਂ ਹੋਇਆ।
ਨਾ, ਬੰਦ ਨਹੀਂ ਹੁੰਦਾ, ਬੰਦ ਕਿੱਥੇ ਹੋਣਾ ਵਾਲੀਆਂ ਚੀਜ਼ਾਂ।
ਸਿੱਧੂ ਦੇ ਕਹਾਣੀ ਕਹਿੰਦਾ ਮਹਿੰਦਰਾ ਟਰੈਕਟਰ ਇਹੋ ਜਿਹਾ ਏ, ਜੇ ਪੁਲਿਸ ਵਾਲਾ ਵੀ ਹੋ ਗਿਆ ਘੇਰਦਾ ਨਹੀਂ ਲੈਣਾ ਦੂ ਜ਼ਿਮੀਦਾਰੇ ਹੋਣਾ।
ਹੂੰ।
ਕਹਿੰਦਾ ਸਵਰਾਜ ਸੋਨਾਲੀਕਾ ਹੋਵੇ
ਸਾਨੂੰ ਯਾਰ ਇੱਕ ਵਾਰ ਤੈਨੂੰ ਦੱਸਦਾ, ਅਸੀਂ ਸਾਰੇ ਕਿਰਾਇਆ ਕਰਨ ਲੱਗੇ ਵੇ, ਸਾਨੂੰ ਸਾਰਿਆਂ ਨੂੰ ਲਾਈਨ 'ਚ ਲੱਗ ਗਏ।
ਹੂੰ।
ਇੱਕ ਸਾਡੇ ਨਾਲ ਮਹਿੰਦਰਾ ਚੱਲਦਾ ਤਾ, ਉਹਦੇ ਮਗਰ ਟਰਾਲਾ ਪਾਇਆ ਤਾ ਖਾਲੀ, ਉਹ ਤਾਂ ਸਾਰੇ ਮਹਿੰਦਰੇ ਰੋਕਿਆ ਹੀ ਨਹੀਂ,
ਹੂੰ।
ਵੀ ਜ਼ਿਮੀਦਾਰ ਤਾਂ ਹੋਣਾ, ਇਹ ਕਿਰਾਏ ਵਾਲਾ ਨਹੀਂ ਹੈਗਾ।
ਸਾਨੂੰ ਰੋਕ ਲਿਆ ਵੀ ਇਹ ਜ਼ਿਮੀਦਾਰ, ਇਹਨੂੰ ਕੋਲੋਂ ਕੋਈ ਕਿਰਾਇਆ ਕਰਦਾ।
ਆ ਟਰਾਲਾ ਵੀ ਦੱਸਦਾ ਹੀ ਆ, ਉਹ ਦੇਖ।
ਟਰਾਲਾ ਦੱਸਦਾ ਇਹਨੂੰ ਕੋਈ ਜ਼ਿਮੀਦਾਰ ਲੈ ਕੇ ਚੱਲੇ।
ਹਾਂ।
ਟਰਾਲਾ ਵਜਨ ਵੀ ਬਹੁਤ ਜ਼ਿਆਦਾ।
ਜੇ ਫੱਟੇ ਫੁੱਟੇ ਵਾਲਾ ਟਰਾਲਾ ਹੋਵੇ ਫਿਰ ਵੀ ਬੰਦਾ ਰੋਕਦਾ ਵੀ ਕਿਰਾਇਆ ਕਰਦਾ।
ਉਹਨੇ ਆ ਬੈੱਡ ਕਰਕੇ ਵੀ ਸਿੰਧੂ ਰੋਕ ਲੈਣੀ ਅਗਲਾ।
ਅਗਲਾ ਕਹਿੰਦਾ ਵੀ ਜ਼ਿਮੀਦਾਰ ਆ ਵੀ ਲੈ ਚੱਲਿਆ ਇਹ।
ਬੈੱਡ ਵੀ ਲਾਇਆ ਪਿਆ ਜੀ, ਉੱਪਰ ਦੇ ਲਾ ਗੁੱਲੇ ਲਾਏ ਪਏ, ਅਗਲਾ ਕਹਿੰਦਾ।
ਹਾਂ,
ਘੇਰਨ ਨੂੰ ਨਹੀਂ ਪੱਕਾ ਬਿੱਲ ਦਿੰਦੇ ਆ, ਹੁਣ ਘੇਰਦੇ ਨਹੀਂ ਹੈਗੇ।
ਇੱਕ ਨਵੇਂ ਟਾਇਰਾਂ ਕਰਕੇ ਰੋਹ ਬੈਠਾ
ਹਾਂ, ਟਾਇਰਾਂ ਕਰਕੇ ਰੋਹ ਬੈਠਾ।
ਟਾਇਰਾਂ ਨੂੰ ਫਰਕ ਵੀ ਨਹੀਂ ਹੈਗਾ ਕਿੰਨਾ ਵਜਨ ਲੱਦਿਆ।
ਫਰਕ ਵੀ ਨਹੀਂ।
ਦੂਆ ਗੇੜਾ ਨਾ ਨਾਲੇ ਹਾਲੇ ਟਾਇਰ ਪਵਾ ਕੇ।
ਨਾਲੇ ਉੱਦਾਂ ਵੀ BKT ਦੇ ਟਾਇਰ ਵੀ ਵਧੀਆ ਹੈ, ਦੇਖਣ ਨੂੰ ਟੌਰ ਹੈ।
ਇਹਨਾਂ ਦਾ ਕੁਛ ਨਹੀਂ ਵਿਗੜਨਾ, ਇੱਦਾਂ ਹੀ ਰਹਿਣੇ ਆ। ਇਹ। ਜਿਹੜੇ ਟਿੱਪਰ ਟੁੱਪਰ ਨੂੰ ਪਏ ਹੁੰਦੇ, ਟਿੱਪਰ ਤਾਂ ਖੋਲ ਦਿੰਦਾ ਰੱਖ ਕੇ ਮਾਲ ਹੁੰਦਾ।
ਹਾਂ, ਟਰਾਲੇ ਨੂੰ ਨਹੀਂ ਫਰਕ ਪੈਣਾ।
ਟਰਾਲੇ ਨੂੰ ਕੋਈ ਫਰਕ ਨਹੀਂ ਪੈਣਾ, ਇਹਨੂੰ ਚਾਹੇ ਬੈੱਡ ਲਾ ਕੇ ਹੋਰ ਉੱਪਰ ਨੂੰ ਵਧਾ ਲਾ, ਕੋਈ ਫਰਕ ਨਹੀਂ, ਇਹਦੇ ਵਾਸਤੇ ਨਾਰਮਲ ਗੱਲ ਆ।
ਇਹ ਗੱਲ ਆ।
BKT ਦੇ ਆ।
ਹਫਤਾ ਕੱਢਦਾ ਹੁਣ ਰੇਤਾ ਇੰਨਾ ਕੁ।
ਬਸ।
ਮਿਸਤਰੀ ਭਜਾਈ ਬਹੁਤ ਕਰਦੇ ਸੀ।
ਮਿਸਤਰੀ ਮੈਂ ਕਿਹਾ ਤਿੰਨ ਲੱਗੇ ਵੇ।
ਕੰਮੇ ਰੇਤੇ ਦਾ ਏ। ਹੈਂ, ਤਿੰਨ ਮਿਸਤਰੀ ਆ।
ਤਿੰਨ ਮਿਸਤਰੀ ਆ।
ਤਾਂ ਤਿੰਨ ਮਿਸਤਰੀਆਂ ਵਾਸਤੇ ਕਿਹਾ ਏ। ਜੇ ਠੇਕਾ ਹੁੰਦਾ ਉਹਨਾਂ ਨੇ 4 ਦਿਨ ਕੱਢਣੇ।
ਰੇਤੇ ਦਾ ਹੀ ਕੰਮ ਆ, ਚਾਰ ਤਸਲੇ ਰੇਤੇ ਦੇ, ਇੱਕ ਸੀਮਿੰਟ ਦਾ।
ਹਾਂ, ਰੇਤੇ ਔਰ ਸੀਮੈਂਟ ਦਾ ਹੀ ਕੰਮ ਸਾਰਾ।
ਨਾਲੇ ਦੂਆ ਰੇਤਾ ਨਹੀਂ ਲੱਗਦਾ ਨਦੀ ਵਾਲਾ, ਆਹੀ ਸਾਰਾ।
ਇਹੀ ਸਾਰਾ ਟੋਟਲ ਕ੍ਰੈਸ਼ਰ ਵਾਲਾ, ਨਦੀ ਵਾਲਾ ਨਹੀਂ ਵਰਤਣਾ ਕਹਿੰਦਾ। ਕਾਂਡੀ ਦੇ ਮੂਹਰੇ ਚੱਲਦਾ ਬਹੁਤ ਸੋਹਣਾ ਇਹ ਕਚਰ ਕਚਰ।
ਦੂਈ ਜਿਹੜੀ ਇੱਟ ਆ ਉਹਦੇ ਵਾਸਤੇ ਵਧੀਆ ਰਹਿਣਾ।
ਹਾਂ, ਇਹ ਉਹਨੇ ਹੀ ਕਿਹਾ।
ਉਹਦੇ ਵਾਸਤੇ ਲੋਟ।
ਇਹ ਸਿੰਧੂ ਜਿਹੜੀ ਇਹ ਇੱਟ ਹੈ, ਜੇਕਰ ਸਿੰਧੂ ਦੇ ਕਹਾਣੀ ਕਹਿੰਦਾ ਜੇ ਦੁਬਾਰਾ ਕੱਢਦੇ ਫੇਰ ਨਹੀਂ ਇਹ ਕੰਮ ਆਉਂਦੀ।
ਫੇਰ ਇਹ ਤਾਂ ਪੱਥਰ ਹੈ, ਇਹਨੇ ਬਸ ਫੁੱਟ ਜਾਣਾ।
ਇਹਦੇ ਆਹ ਕੰਮ ਆ ਜਾਣੀ ਆ।
ਹਾਂ ਵੀ ਜਿੱਦਾਂ ਕਹਿੰਦਾ ਲਾਲ ਇੱਟ ਹੈ ਵੀ 12ਵਾਂ ਝਾੜ ਸਾਫ਼ ਹੋ ਜਾਂਦੀ ਹੈ।
ਜਾਣੀ ਕਿ ਪਕੜ ਇਹਦੇ ਨਾਲੋਂ ਉਹਦੀ ਜ਼ਿਆਦਾ ਏ।
ਹੁਣ ਢਾਉਣਾ ਕਿਹਨੇ ਆ ਇਹ? ਢਾਉਣਾ ਕਿਹਨੇ ਹੁਣ ਇਹ?
ਨਾ ਗੱਲ ਕਰਦਾ ਹੁਣ ਇਹਨੂੰ ਕੋਈ ਕਹਿੰਦਾ ਤਾਂ ਵੀ ਢਾਉਂਗੇ।
ਨਹੀਂ ਜੇ ਸਿੰਧੂ ਢਾਉਂਦੇ ਬੰਦਾ ਕਾਤੇ
ਹੈਂ? ਹਾਂ, ਇਹਨੂੰ ਵੀ ਕੋਈ ਕਹਿੰਦਾ ਤਾਂ ਬਾਈ ਆ ਦੇਖੋ ਮਟੀਰੀਅਲ।
ਉਹ ਜਦ ਇੱਕ ਵਾਰ ਬਣਾਉਂਦਾ ਨਾ ਬੰਦਾ ਫਿਰ ਥੋੜੇ ਢਾਉਂਦਾ, ਢਾਉਣ ਦੀ ਤਾਂ ਸੋਚਦਾ ਹੀ ਨਹੀਂ ਵੀ ਗਾਹਾਂ ਦੇਖਾਂਗੇ।
ਜਾਂ ਸਿੰਧੂ ਆਏ ਆ, ਇਹਨੂੰ ਜੇ ਸਲਾਹ ਬਣਾਈ ਫੇਰ ਕਾਮਯਾਬੀ ਹੈ, ਫੇਰ ਉਹਨੇ ਦਾ ਰੰਗ ਵੀ ਬਚਾ ਲੈਣਾ।
ਹੂੰ।
ਜੇ ਰੰਗ 5 ਸਾਲ ਲੰਬਾ ਟਾਈਮ ਕੱਢ ਗਿਆ ਫੇਰ ਟੁੱਟ ਤੇ ਕਿਆ ਕਰਾਉਣਾ।
ਹਾਂ, ਇਹ ਚੀਜ਼ ਨਾ ਨਾ, ਉਹ ਤਾਂ ਚੀਜ਼ ਹੈ।
ਗੁੱਡੀ ਦੇਖ ਸਿੰਧੂ ਕਿਹੜੇ ਹਿਸਾਬ ਨਾਲ ਆ, ਉਂਗਲੀ ਪੈਂਦੀ ਵਿੱਚ।
ਉਹ ਇਹ 20 ਪਲਾਈ ਦਾ ਆ, ਉਹਨੇ ਦੱਸਿਆ ਨਹੀਂ ਹੈ 18 ਪਲਾਈ ਦੇ ਜਿਹੜੇ ਬਾਕੀ ਹੈ ਸਿੰਧੂ, ਬਾਕੀ 15 ਪਲਾਈ ਦੇ
ਆ ਦੇਖ, ਆ ਦੇਖ ਓਏ ਸਿੰਧੂ, ਉਂਗਲੀ ਪੈਂਦੀ ਵਿੱਚ।
ਨਾ ਨਾ, 16 ਪਲਾਈ ਦਾ ਆਉਂਦਾ ਟਾਇਰ, ਇਹ 18 ਪਲਾਈ ਦਾ ਏ।
16 ਦੇ
ਹਾਂ, ਦੇਖ ਲੈ।
ਹਾਂ ਸਪੈਸ਼ਲ ਹੈ ਸਮਝ ਲੈ ਇਹ 18 ਪਲਾਈ ਤੇ ਉਹੀ ਹੈ।
ਆ ਬਾਈ ਗਾਟੀ ਆ ਕੱਢਣੀ ਮੈਂ।
ਉਹ ਇਹ ਨਹੀਂ ਜਾਣਾ ਛੇਤੀ ਛੇਤੀ, ਇਹ ਤਾਂ ਬੰਦਾ ਬੜਾ ਹੋਣਾ ਨਹੀਂ ਘਸਨੇ ਟਰੈਕਟਰ ਨੂੰ,
ਇਹ ਨਹੀਂ ਜਾਣੇ।
ਟਰੈਕਟਰ ਘਸਾ ਲੈਣਾ ਉਹਨੇ ਨਾਲ ਨੂੰ,
ਹੈਂ?
ਟਰੈਕਟਰ ਘਸਾਰੇ ਲੈ ਲਿਆ।
ਟਰੈਕਟਰ ਘਸਾ ਲੈਣਾ, ਟਰਾਲੇ ਦੇ ਟਾਇਰ ਨਹੀਂ ਜਾਣੇ।
ਸਹੀ ਗੱਲ ਆ।
ਕਿਉਂ ਖੇਤ ਨੇ ਖੇਤੀ 'ਚ ਕਿੱਥੇ ਜਾਂਦਾ, ਕੁਝ ਵੀ ਨਹੀਂ ਜਾਂਦਾ।
ਹਾਂ। ਚਲੋ ਬਾਈ, ਚੱਲ ਰਿਹਾ ਕੰਮ।
ਸਿੰਧੂ ਲਾ ਲੈ।
ਲੋ ਬਾਈ, ਘਰ ਵੀ ਪਹੁੰਚ ਗਏ। ਇੱਧਰ ਬੰਦੇ ਲੱਗੇ ਹੋਏ ਆ ਆਪਣੇ ਸਾਰੇ ਭਰਤ ਪਾਉਣ ਪਰ। ਅੱਜ ਮਿਸਤਰੀ ਦੀ ਛੁੱਟੀ ਕਰਤੀ
ਹਾਂ ਜੀ, ਅੱਜ ਛੁੱਟੀ, ਅੱਜ ਆ ਕੰਮ ਕਰ ਲਈਏ, ਭਰਤ ਵਾਲਾ ਕੰਮ ਕਰ ਲਈਏ, ਕੰਮ ਬੜਾ ਵਧੀਆ ਚੱਲਦਾ ਅੱਜ।
ਭਰਤ ਵਾਲਾ ਹੈ। ਹਾਂ, ਕੰਮ ਵਧੀਆ ਚੱਲਦਾ।
ਹਾਂਜੀ, ਛਾਵੇਂ ਛਾਵੇਂ ਲੱਗੇ ਆ,
ਹੋਰ ਬਾਨਾ ਨਾ ਪੰਜ ਛੇ ਬੰਦੇ ਆ ਵਧੀਆ। ਲੋ ਬਾਈ, ਭਰਤ ਦਾ ਕੰਮ ਵੀ।
ਨਾਲੇ ਸਾਫ਼ ਹੋ ਜਾਊਗਾ, ਇੱਟਾਂ ਰੱਖਣੇ ਨੂੰ ਜਗ੍ਹਾ ਬਣ ਜੂ।
ਹਾਂ, ਆ ਇੱਧਰ ਮਾਲ ਬਹੁਤ ਪਿਆ ਹੈ।
ਹਾਂ, ਮਾਲ ਤਾਂ ਬਹੁਤ ਹੈ ਇੱਥੇ।
ਮਾਲ ਦੀ ਕੋਈ ਕਮੀ ਨਹੀਂ ਹੈ ਨਾ।
ਨਹੀਂ ਨਹੀਂ,
ਚਲ ਬਸ ਚੱਕ ਦੋ, ਚੱਕ ਦੋ।
ਟਰਾਲੀ ਚੱਕ ਹੋ ਜਾਏਗਾ ਜੀ।
ਟਰਾਲੀ ਬਾਹਰ ਰੇਤੇ ਦੀ ਆ ਗਈ ਭਰ ਕੇ, ਉਹ ਉਤਰ ਜੂਗੀ ਉਰੇ ਨੂੰ ਹਨਾ।
ਹਾਂ ਜੀ,
ਹਾਂ ਰੰਗੇ, ਕਿਆ ਹਾਲ ਆ ਗੰਗੇ?
ਠੀਕ ਹੈ ਜੀ, ਓਕੇ ਹੈ ਜੀ।
ਠੀਕ ਆ, ਵਧੀਆ, ਓਕੇ। ਗਰਮੀ ਤਾਂ ਨਹੀਂ?
गर्मी तो है, गर्मी तो क्या करेंगे।
ਗਰਮੀ ਨੂੰ ਵੀ ਮਾਰ ਦੂੰਗਾ ਕਿ ਹਨਾ।
हाँ,
ਭਰਤ ਹੋਈ ਜਾਂਦਾ ਬਾਈ ਪੂਰਾ, ਨਾਲੇ ਨਾਲ ਦੀ ਨਾਲ ਤਾਂ ਹੋਈ ਜਾਂਦਾ ਹਨਾ।
गर्मी तो है। ਹਾਂ ਜੀ, ਹੋਰ।
ਉਧਰ ਬਾਈ ਉਹ ਬਾਈ ਵੀ ਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ।
ਭਾਈ ਸਰਬਜੀਤ ਦੀ ਜ਼ਰੂਰ।
ਮਦਦ ਕਰੋ, ਇਹ ਮੇਰੀ ਬਹੁਤ ਮਦਦ ਕਰ ਰਿਹਾ।
ਲੈ।
ਦਿਨ ਰਾਤ ਬੰਦੇ ਨੇ ਇੱਕ ਲੱਖ ਕਰਿਆ ਮੇਰੇ ਵਾਸਤੇ। ਅੱਧਾ ਬੋਲਦੇ ਭਾਈ ਰੱਖ ਦੇ ਰੇਤੇ ਦਾ ਭਰ ਕੇ ਲਿਆ ਦੇਣਾ। ਰੱਬ ਨੂੰ ਦੁੱਗਣੀ ਦੁੱਗਣੀ ਤਰੱਕੀ ਤਰੱਕੀ ਦੇਈ ਜਾਵੇ।
ਸਾਰਿਆਂ ਨੂੰ ਤਰੱਕੀ ਦੇਵੇ ਰੱਬ। ਨਾ ਰੇਲਾਂ ਕਿੱਧਰ ਤੇ ਪਾ ਲੀਆਂ ਅੱਜ? ਆਹ ਡੱਬੇ ਭਰ ਭਰ ਜਾਂਦੇ ਆ।
ਕਿਹੜੀਆਂ? ਮੈਂ ਅੱਜ ਇਹਨਾਂ ਨੂੰ ਮੈਂ ਕਿਹਾ ਸਾਰਾ ਭਰ ਕੇ ਸਿੱਟੀ ਚੱਲੋ ਆਪਣਾ,
ਠੀਕ।
ਠੀਕ ਹੈ। जितने इतनी निशानी लगा दी ना मैंने ये वाली,
ਹਾਂ ਹਾਂ
आ निशानी लगा दी है, इतना सारा भर कर जाओ।
ਹਾਂ, ਠੀਕ, ਕੰਮ ਸੌਖਾ ਹੀ। ਲੋਹਗੜ੍ਹ ਹੈ ਨਾ ਇਹ, ਲੋਹਗੜ੍ਹ ਗੇਰਦੇ। ਠੀਕ ਨੀ? ਚੱਲ ਵਧੀਆ ਵੀ ਜ਼ਰੂਰੀ ਹੈ, ਨਾਲ ਦੀ ਨਾਲ ਇਹ ਕੰਮ ਹੋ ਜਾਊਗਾ, ਪੈ ਜਾਊਗਾ।
ਸਾਡੇ ਟੱਪ ਤੇ ਹੋਰ ਖੇਲਾ ਕਾਹਨੂੰ ਕਰਦਾ ਮੈਂ ਚੱਕ ਲੈਣਾ ਭਰਿਆ ਹੋਇਆ।
ਚਲੋ ਬਾਈ, ਬੰਦੇ ਲੱਗੇ ਵੇ।
ਪਰ ਆਹ ਤਾਂ ਮੈਂ ਕਹਿੰਦਾ ਇੰਨਾ ਕੁ ਛੱਡਣ ਦਾ ਇੱਥੇ ਜ਼ਿਆਦਾ ਨਹੀਂ ਨਾ ਹੁੰਦਾ ਫਿਰ ਇੱਧਰ ਨੂੰ।
ਆ ਲੈ, ਉਧਰ ਨਹੀਂ, ਇੱਥੇ ਤੱਕ ਛਡਾ ਲਾ ਥੋੜੀ ਜਿਹੀ, ਪਰਲੀ ਸਾਈਡ ਨੂੰ ਲਾ ਲਓ।
ਇੱਥੇ ਪਰਲੇ ਪਾਸੇ ਚੱਲੋ ਇੱਧਰ ਨੂੰ ਇਹਨੂੰ
ਉਹ ਮਟੀਰੀਅਲ ਚੱਕੋ ਸਾਰਾ ਹੀ ਨਾਲ ਵਾਲਾ।
ਠੀਕ ਨੀ।
ਚਲੋ ਬਾਈ, ਚੱਲ ਰਿਹਾ ਕੰਮ।
ਮਿੱਟੀ ਵਾਲੀ ਵੀ ਡਾਲਣਾ ਇਧਰ।